ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਗੱਲ ਕਰਨੀ ਆ ਗੋਭੀ ਦੀ। ਤੇ ਪਿੱਛੇ ਬਰਸਾਤਾਂ ਬਹੁਤ ਹੋ ਰਹੀਆਂ ਨੇ ਤੇ ਮੌਸਮ ਹਲੇ ਵੀ, ਕੱਲ੍ਹ ਵੀ ਬਰਸਾਤ ਹੋਈ ਹੈ ਤੇ ਖਰਾਬ ਹੀ ਹੈ, ਉਹਦੇ ਕਰਕੇ ਬਿਮਾਰੀ ਬਹੁਤ ਹੈ ਗੋਭੀ ਨੂੰ ਬਲਾਈਟ ਦਾ। ਤੇ ਮੈਂ ਪੂਰੇ ਖੇਤ 'ਚ ਘੁੰਮ ਕੇ ਆਇਆ ਪਰਾਂ ਵੀ, ਪਰ ਇੱਕ ਗੱਲ ਮੈਂ ਨੋਟ ਕਰੀ ਹੈ, ਕਿਉਂਕਿ ਸਪਰੇਹਾਂ ਦੋਨਾਂ ਸਾਰੇ ਖੇਤ ਦੇ ਉੱਤੇ ਇੱਕੋ ਸਾਰ ਹੋ ਰਹੀ ਹੈ, ਤੇ ਜਿਹੜਾ ਆਪਣਾ ਹਾਈਬ੍ਰਿਡ ਵੀ ਹੈ ਇਹਨੂੰ ਕਾਫੀ ਜ਼ਿਆਦਾ ਏ ਮਤਲਬ ਬਿਮਾਰੀ ਇਹ ਬਲਾਈਟ ਦਾ, ਇਹ 'ਚ ਜ਼ਿਆਦਾ ਸੁੱਕ ਰਿਹਾ ਪੱਤਾ, ਤੇ ਜਿਹੜੇ ਆਪਣੇ ਦੇਸੀ ਬੀਜ ਨੇ ਉਹਨਾਂ 'ਚ ਬਹੁਤ ਘੱਟ ਹੈ। ਤੇ ਬਾਕੀ ਹੁਣ ਮੌਸਮ ਕਦੋਂ ਤੱਕ ਠੀਕ ਹੁੰਦਾ ਇਹ ਤੇ ਬਾਅਦ 'ਚੋਂ ਹੀ ਪਤਾ ਲੱਗੂਗਾ, ਕਿਉਂਕਿ ਇੱਥੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਪਣੇ ਨਾ ਕੁਛ ਬੂਟੇ ਦੇਸੀ ਦੇ ਲੱਗੇ ਹੋਏ ਨੇ। ਇਹ ਆਹ ਦੇਖੋ, ਇਹ ਬੂਟੇ ਹਲੇ ਦੇਸੀ ਪਨੀਰੀ ਦੇ ਲੱਗੇ ਹੋਏ ਨੇ ਆਪਣੇ ਤੇ ਜਿਹਨੂੰ ਕਹਿੰਦੇ ਆ, ਤੇ ਆਹ ਹਾਈਬ੍ਰਿਡ ਜਿੱਦਾਂ ਕਵੇਰੀ ਦਾ ਲੱਗਿਆ ਹੋਇਆ ਸੀਡ। ਇਹ ਜਿੰਨੇ ਵੀ ਹਾਈਬ੍ਰਿਡ ਬੀਜ ਨੇ ਇਹ ਧੱਕਾ ਬਹੁਤ ਘੱਟ ਚੱਲਦੇ ਆ। ਪਿਛਲੇ ਸਾਲ ਵੀ ਆਪਣੇ ਜਿੱਦਾਂ ਨੂਜੀਵੀਡੂ ਦਾ ਵੀ ਸੀ, ਹੋਰ ਵਰਾਇਟੀਆਂ ਵੀ ਸੀ, ਤੇ ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਬਰਸਾਤ ਜ਼ਿਆਦਾ ਨਹੀਂ ਚੱਲਦੇ। ਵੈਸੇ ਪਾਣੀ ਤਾਂ ਆਪਾਂ ਸਾਰਾ ਕੱਢਤਾ ਸੀ ਇਹਦੇ ਵਿੱਚੋਂ, ਪਰ ਜਿਹੜੀ ਮੌਸਮ ਦੀ ਨਮੀ ਹੈ ਉਹ ਹਲੇ ਬਹੁਤ ਜ਼ਿਆਦਾ ਹੈ, ਕਿਉਂਕਿ ਧੁੱਪਾਂ ਹਲੇ ਨਿਕਲ ਨਹੀਂ ਰਹੀ। ਇਹਦੇ ਕਰਕੇ ਜਿਹੜੀ ਇਹ ਪੱਤੇ ਸੁੱਕਣ ਦੀ, ਇਹਨੂੰ ਆਪਾਂ ਕਹਿੰਦੇ ਬਲਾਈਟ ਟਾਈਪ ਬਿਮਾਰੀ ਬਹੁਤ ਜ਼ਿਆਦਾ। ਤੇ ਇਹਤੇ ਕੈਬੀ ਟੌਪ ਦੀ ਸਪਰੇਅ ਦੇਖਦੇ ਹਾਂ ਹੁਣ ਫੇਰ ਦੁਬਾਰਾ ਕਰਾਂਗੇ। ਬਾਕੀ ਇਹ ਬਚਦੀ ਹੈ, ਕਿੰਨੀ ਕੁ ਬਚਦੀ ਹੈ ਜਾਂ ਇਹ ਕਿੰਨੇ ਕੁ ਫੁੱਲ ਦੇ ਕੇ ਜਾਊਗਾ, ਹਾਂ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।